ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਬਾਰਡਰ ਦੇ ਤੌਰ ਤੇ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ ਤੇ ਪੂਰੇ ਪ੍ਰੋਜੈਕਟ ਪ੍ਰੋਜੈਕਟ ਤੇ ਵੀ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, sweater, skivvy, blouse, top, long cardigan, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਆਪਣਾ ਇਹ ਡਿਜ਼ਾਈਨ। ਦੋ ਸਲਾਈਆਂ ਦਾ ਡਿਜ਼ਾਈਨ ਹੈ ਤੇ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਜਦੋਂ ਤੁਸੀਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ ਤਾਂ ਚਾਰ ਚਾਰ ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਆ। ਚਾਰ ਚਾਰ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ। ਦੋ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਸਿੱਧੀ ਸਿਲਾਈ ਜਿਹੜੀ ਆਪਣੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ, ਦੂਸਰੀ ਸਿਲਾਈ ਉਲਟੇ ਪਾਸੇ ਤੋਂ ਬਣਦੀ ਹੈ, ਠੀਕ ਹੈ। ਦੋ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲਾ ਕੁੰਡਾ ਵਾਧੂ ਉਤਾਰੋ ਚਾਹੇ ਬਣਾਓ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣਾ ਚਾਰ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ। ਦੋ ਕੁੰਡੇ ਬਣਾਵਾਂਗੇ ਆਪਾਂ ਸਿੱਧੇ ਇਸ ਤਰ੍ਹਾਂ। ਹੁਣ ਜਿਹੜੇ ਇਹ ਦੋ ਕੁੰਡੇ ਆ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਪਹਿਲਾ ਕੁੰਡਾ ਛੱਡ ਦੇਣਾ, ਦੂਸਰਾ ਕੁੰਡਾ ਆਪਾਂ ਬਣਾਉਣਾ ਇਸ ਤਰ੍ਹਾਂ। ਫੇਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ ਪਿਛਲੀ ਸਾਈਡ ਤੋਂ, ਦੇਖੋ ਇਸ ਤਰ੍ਹਾਂ। ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ, ਇੱਕ ਕੁੰਡਾ ਵੱਧ ਗਿਆ, ਠੀਕ ਹੈ। ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਤੇ ਰਿਪੀਟ ਕਰਨਾ। ਫੇਰ ਉਸੇ ਤਰ੍ਹਾਂ ਦੋ ਕੁੰਡੇ ਆ ਗਏ ਸਿੱਧੇ। ਹੁਣ ਦੋ ਕੁੰਡਿਆਂ ਤੇ ਡਿਜ਼ਾਈਨ। ਪਹਿਲਾਂ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਉਤਾਰਨੇ ਨਹੀਂ ਕੁੰਡੇ। ਫਿਰ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਇਸ ਤਰ੍ਹਾਂ ਬਣਾਉਣਾ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਸਿੱਧਾ ਕੁੰਡਾ ਬਣਾ ਲੈਣਾ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਫੇਰ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ, ਦੇਖੋ ਇਸ ਤਰ੍ਹਾਂ। ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ। ਦੁਬਾਰਾ ਫੇਰ ਆਪਾਂ ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਠੀਕ ਹੈ। ਇੱਕ ਕੁੰਡਾ ਛੱਡ ਕੇ ਇਹ ਕੁੰਡਾ ਬਣਾਉਣਾ ਆਪਾਂ ਸਿੱਧਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਇੱਕ ਇੱਕ ਕੁੰਡਾ ਜਿਹੜਾ ਆਪਣਾ ਸਿਲਾਈ ਤੇ ਵਾਧਾ ਜਾਂਦਾ ਹੈ। ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣਦੇ ਜਾਂਦੇ। ਦੁਬਾਰਾ ਫੇਰ ਦੋ ਕੁੰਡੇ ਆ ਗਏ ਸਿੱਧੇ, ਦੋ ਕੁੰਡਿਆਂ ਤੇ ਡਿਜ਼ਾਈਨ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਸਿੱਧਾ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ।
ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਆ ਗਏ ਸਿੱਧੇ, ਦੋ ਕੁੰਡਿਆਂ ਤੇ ਆ ਗਿਆ ਡਿਜ਼ਾਈਨ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਇਹ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਸਿੱਧਾ ਬਣਾ ਦੇਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਆ ਗਏ ਸਿੱਧੇ, ਦੋ ਕੁੰਡਿਆਂ ਤੇ ਆ ਗਿਆ ਡਿਜ਼ਾਈਨ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਫੇਰ ਬਣਾਵਾਂਗੇ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਸਿੱਧੇ ਜਿਵੇਂ ਆਪਣੇ ਸਟਾਰਟਿੰਗ 'ਚ ਆਏ ਆ, ਲਾਸਟ ਵਾਲਾ ਸਿੱਧੀ ਸਿਲਾਈ ਹੈ, ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਜਿਵੇਂ ਆਪਾਂ ਸਟਾਰਟਿੰਗ 'ਚ ਇੱਕ ਕੁੰਡਾ ਉਤਾਰ ਕੇ ਦੋ ਸਿੱਧੇ ਬਣਾਏ ਸੀ, ਲਾਸਟ ਤੇ ਉਸੇ ਤਰ੍ਹਾਂ ਆ ਗਏ ਦੋ ਸਿੱਧੇ, ਇੱਕ ਲਾਸਟ ਵਾਲਾ ਸਿੱਧਾ ਬਣਾ ਲਿਆ, ਠੀਕ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਹੁਣ ਚਾਰ ਚਾਰ ਕੁੰਡਿਆਂ ਤੋਂ ਆਪਣੇ ਪੰਜ ਪੰਜ ਕੁੰਡੇ ਬਣੇ ਆ, ਠੀਕ ਹੈ। ਤਾਂ ਇੱਧਰ ਆਪਣੇ ਹੁਣ ਚਾਰ ਚਾਰ ਕੁੰਡੇ ਰਹਿ ਜਾਣਗੇ, ਦੇਖੋ ਇਸ ਤਰ੍ਹਾਂ। ਦੋ ਕੁੰਡੇ ਪਹਿਲਾਂ ਆਪਾਂ ਉਲਟੇ ਬਣਾਏ, ਫਿਰ ਜਿਹੜੇ ਦੋ ਤੋਂ ਤਿੰਨ ਬਣੇ ਸੀ ਇਹਨਾਂ ਵਿੱਚੋਂ ਇੱਕ ਕੁੰਡਾ ਉਲਟਾ ਬਣਾ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਠੀਕ ਹੈ। ਇਸ ਤਰ੍ਹਾਂ ਦੇਖੋ ਜਿਹੜਾ ਕੁੰਡਾ ਆਪਣੇ ਕੋਲ ਇੱਧਰ ਵਧਿਆ ਸੀ ਇੱਧਰ ਘਟ ਗਿਆ, ਤਾਂ ਆਪਣੇ ਕੋਲ ਚਾਰ ਦੇ ਚਾਰ ਕੁੰਡੇ ਰਹਿ ਗਏ, ਠੀਕ ਹੈ। ਫਿਰ ਉਸੇ ਤਰ੍ਹਾਂ ਜਿਹੜੇ ਉੱਧਰ ਦੋ ਸਿੱਧੇ ਇੱਧਰ ਦੋ ਉਲਟੇ ਬਣਾ ਕੇ ਜਿਹੜੇ ਇਹ ਦੋ ਕੁੰਡਿਆਂ ਤੋਂ ਤਿੰਨ ਬਣੇ ਆ ਇਹਨਾਂ ਵਿੱਚੋਂ ਪਹਿਲਾ ਕੁੰਡਾ ਉਲਟਾ ਬਣਾ ਲੈਣਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਕਰ ਦੇਣਾ ਉਲਟਾ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਆ ਗਏ ਉਲਟੇ, ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਉਲਟਾ ਬਣਾਵਾਂਗੇ ਇਸ ਤਰ੍ਹਾਂ, ਇਹ ਦੋ ਕੁੰਡਿਆਂ ਦਾ ਇੱਕ ਕਰ ਦਿਆਂਗੇ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਆ ਗਏ, ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਉਲਟਾ, ਠੀਕ ਹੈ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਤਾਂ ਆਪਣੇ ਇੱਕ ਦੋ ਕੁੰਡੇ ਉਲਟੇ ਆ ਗਏ, ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ, ਦੋ ਦਾ ਇੱਕ ਉਲਟਾ। ਲਾਸਟ ਤੇ ਉਸੇ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਤਿੰਨ ਕੁੰਡੇ ਉਲਟੇ ਆਏ ਆ ਉਸੇ ਤਰ੍ਹਾਂ ਤਿੰਨ ਉਲਟੇ ਆ ਜਾਂਦੇ ਆ, ਠੀਕ ਹੈ। ਦੋ ਸਲਾਈਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਦੁਬਾਰਾ ਫੇਰ ਦੇਖੋ ਮੈਂ ਤੁਹਾਨੂੰ ਥੋੜ੍ਹੀ ਜਿਹੀ ਸਿਲਾਈ ਜਿਹੜੀ ਬਣਾ ਕੇ ਦਿਖਾ ਦਿੰਦੀ ਹਾਂ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਕੁੰਡੇ ਆ ਗਏ ਆਪਣੇ ਕੋਲ ਸਿੱਧੇ, ਚਾਰ ਕੁੰਡਿਆਂ ਤੇ ਡਿਜ਼ਾਈਨ। ਤਾਂ ਦੋ ਕੁੰਡੇ ਜਿਹੜੇ ਡਿਜ਼ਾਈਨ ਵਾਲੇ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਫਿਰ ਕੁੰਡੇ ਉਤਾਰਨੇ ਨਹੀਂ, ਪਹਿਲਾ ਕੁੰਡਾ ਛੱਡ ਕੇ ਦੂਸਰਾ ਫਿਰ ਇਸ ਤਰ੍ਹਾਂ ਸਿੱਧਾ ਬਣਾ ਲੈਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਠੀਕ ਹੈ, ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਜਾਂਦੇ ਆ। ਇਸੇ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ, ਦੋ ਕੁੰਡੇ ਡਿਜ਼ਾਈਨ ਵਾਲੇ ਜਿਹੜੇ ਦੋ ਕੁੰਡਿਆਂ ਦਾ ਪਹਿਲਾਂ ਇੱਕ ਬਣਾਉਣਾ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਸਿੱਧਾ ਬਣਾ ਲੈਣਾ ਦੁਬਾਰਾ, ਫਿਰ ਫਿਰ ਇਹ ਦੋ ਕੁੰਡਿਆਂ ਦਾ ਫਿਰ ਆਪਾਂ ਦੋ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਠੀਕ ਹੈ, ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਉਲਟੀ ਸਿਲਾਈ ਫਿਰ ਮੈਂ ਤੁਹਾਨੂੰ ਥੋੜ੍ਹੀ ਜਿਹੀ ਬਣਾ ਕੇ ਦਿਖਾ ਦੂੰਗੀ। ਹੁਣ ਆਪਣੀ ਰੋਂਗ ਸਾਈਡ ਤੋਂ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਦੋ ਕੁੰਡੇ ਉਲਟੇ ਆ ਗਏ ਜਿਹੜੇ ਉਧਰ ਸਿੱਧੇ ਆ। ਹੁਣ ਜਿਹੜੇ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣੇ, ਇੱਕ ਕੁੰਡਾ ਉਹਨਾਂ ਵਿੱਚੋਂ ਆਪਾਂ ਉਲਟਾ ਬਣਾਉਣਾ, ਜਿਹੜੇ ਦੋ ਕੁੰਡੇ ਆ ਦੋ ਦਾ ਇੱਕ ਬਣਾ ਦੇਣਾ ਉਲਟਾ। ਠੀਕ ਹੈ, ਕੁੰਡੇ ਆਪਣੇ ਪੂਰੇ ਹੋ ਜਾਂਦੇ ਆ, ਜਿਹੜਾ ਕੁੰਡਾ ਵੱਧ ਹੈ ਉਹ ਆਪਣਾ ਇੱਥੇ ਘੱਟ ਜਾਂਦਾ। ਦੋ ਕੁੰਡੇ ਉਲਟੇ ਆ ਗਏ, ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਉਲਟਾ, ਦੋ ਦਾ ਇੱਕ ਉਲਟਾ, ਤਾਂ ਸਾਰੀ ਸਿਲਾਈ ਆਪਣੀ ਇਸ ਤਰ੍ਹਾਂ ਆਊਗੀ, ਤਿੰਨ ਕੁੰਡੇ ਉਲਟੇ, ਦੋ ਦਾ ਇੱਕ ਉਲਟਾ ਕੁੰਡਾ। ਠੀਕ ਹੈ, ਦੋ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਦੋ ਵਾਰ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਰਿਪੀਟ ਕਰਕੇ ਦਿਖਾਤਾ। ਡਿਜ਼ਾਈਨ ਸੋਹਣਾ ਲੱਗੇ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ। ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਜਾਂਦਾ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।